ਜਿਹੜਾ ਹੁਸ਼ਿਆਰਪੁਰ ਦਾ ਹੋਇਆ ਹੈਗਾ, ਉਹਦੇ ਵਿੱਚ ਸਾਡੇ ਸਿਸਟਮ ਦਾ ਸਭ ਤੋਂ ਵੱਡਾ ਕਸੂਰਵਾਰ ਹੈ। ਕੋਈ ਨੋਰਮਸ ਨਹੀਂ, ਕੁਝ ਨਹੀਂ ਹੈਗਾ। ਜਿਹੜਾ ਮਰਜ਼ੀ ਰੇਲਵੇ ਸਟੇਸ਼ਨ ਤੋਂ ਉਤਰੋ ਔਰ ਅਗਲੇ ਦਿਨ ਆਧਾਰ ਕਾਰਡ ਬਣਵਾ ਲਓ। ਪਹਿਲੀ ਗੱਲ ਤਾਂ ਆਇਡੈਂਟੀਟੀ, ਜ਼ਿਆਦਾਤਰ ਜਿਹੜਾ ਪ੍ਰਵਾਸੀ ਵਰਗ ਹੈ, ਉਹਨਾਂ ਦੀ ਆਇਡੈਂਟੀਟੀ ਦਾ ਨਹੀਂ ਪਤਾ ਕਿ ਪਿੱਛੋਂ ਕਿੰਨਾ ਕ੍ਰਾਈਮ ਕਰਕੇ ਆਇਆ ਹੋਇਆ ਬੰਦਾ ਹੈ, ਕਿਹੜਾ ਸ਼ਰੀਫ ਹੈ, ਕਿਹੜਾ ਕ੍ਰਿਮੀਨਲ ਹੈ। ਗਿਆ ਕਿ ਜੇਕਰ ਸਾਡੀ ਆਬਾਦੀ ਦੇ ਬਰਾਬਰ ਇੱਕ ਆਬਾਦੀ ਖੜੀ ਹੋ ਜਾਂਦੀ ਹੈ ਤਾਂ ਕੱਲ ਨੂੰ ਪੋਲੀਟੀਕਲ ਸਿਨੈਰੀਓ ਵੀ ਚੇਂਜ ਹੋਊਗਾ।
ਸਤਿ ਸ਼੍ਰੀ ਅਕਾਲ ਜੀ। ਸੋਨੂ ਮੰਗਲੀ ਚੈਨਲ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਹੁਸ਼ਿਆਰਪੁਰ ਦੇ ਵਿੱਚ ਹਰਵੀਰ ਨਾਮ ਦੇ ਇੱਕ ਛੋਟੇ ਬੱਚੇ ਨਾਲ ਜਿਹੜੀ ਬਦਫੈਲੀ ਦੀ ਘਟਨਾ ਹੋਈ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਪ੍ਰਤੀ ਇੱਕ ਆਕਰੋਸ਼ ਹੈ, ਇੱਕ ਰੋਸ ਆ, ਇੱਕ ਰੋਹ ਆ ਤੇ ਪ੍ਰਸ਼ਾਸਨ ਦੇ ਕੋਲੋਂ ਵੀ ਤਰ੍ਹਾਂ ਤਰ੍ਹਾਂ ਦੀ ਲੋਕ ਮੰਗ ਕਰ ਰਹੇ ਆ। ਆਪਣੇ ਨਾਲ ਜੁੜੇ ਨੇ ਪਬਲਿਕ ਐਕਸ਼ਨ ਕਮੇਟੀ ਤੋਂ ਕੁਲਦੀਪ ਸਿੰਘ ਖਹਿਰਾ ਜੀ। ਉਹ ਵੀ ਪੰਜਾਬ ਦੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਗੰਭੀਰ ਰਾਏ ਰੱਖਦੇ ਆ। ਉਹਨਾਂ ਦੀ ਕਾਫੀ ਰਿਸਰਚ ਹੈ ਇਸ ਵਿਸ਼ੇ ਦੇ ਉੱਪਰ ਵੀ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਖਹਿਰਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਤੁਸੀਂ ਜੋ ਹੁਸ਼ਿਆਰਪੁਰ ਦੇ ਵਿੱਚ ਹੋਇਆ, ਇਹ ਸਾਰੇ ਵਰਤਾਰੇ ਨੂੰ ਕਿਵੇਂ ਦੇਖ ਰਹੇ ਹੋ?
ਇਹਦੇ ਵਿੱਚ ਜਿਹੜਾ ਹੁਸ਼ਿਆਰਪੁਰ ਦਾ ਹੋਇਆ ਹੈਗਾ, ਉਹਦੇ ਵਿੱਚ ਸਾਡੇ ਸਿਸਟਮ ਦਾ ਸਭ ਤੋਂ ਵੱਡਾ ਕਸੂਰਵਾਰ ਹੈ ਸਾਡਾ ਸਿਸਟਮ, ਜੋ ਪੰਜਾਬ ਦੇ ਸਰਕਾਰੀ ਅਫਸਰ ਨੇ ਜਾਂ ਜਿਹੜੇ ਸਾਡੇ ਨੁਮਾਇੰਦੇ ਨੇ, ਕਿਉਂਕਿ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਕਰਕੇ ਆਉਂਦਾ ਹੈ, ਉਹਦੀ ਨਾ ਤਾਂ ਕੋਈ ਵੈਰੀਫਿਕੇਸ਼ਨ ਹੁੰਦੀ ਹੈ, ਨਾ ਕਿਸੇ ਦਾ ਪਿਛਲੇ ਠੌਰ ਟਿਕਾਣੇ ਦਾ ਪਤਾ ਹੁੰਦਾ ਹੈ। ਕੋਈ ਨੋਰਮਸ ਨਹੀਂ, ਕੁਝ ਨਹੀਂ ਹੈਗਾ। ਜਿਹੜਾ ਮਰਜ਼ੀ ਰੇਲਵੇ ਸਟੇਸ਼ਨ ਤੋਂ ਉਤਰੋ ਔਰ ਅਗਲੇ ਦਿਨ ਆਧਾਰ ਕਾਰਡ ਬਣਵਾ ਲਓ ਤੇ ਨਾਲ ਹੀ ਉਹਦੀ ਵੋਟ ਬਣ ਜਾਂਦੀ ਹੈ ਤੇ ਕੋਈ ਰੈਗੂਲੇਸ਼ਨ ਨਹੀਂ ਹੈ ਇਹਦੇ ਉੱਤੇ, ਕੰਟਰੋਲ ਕੋਈ ਨਹੀਂ ਹੈ ਔਰ ਪਿਛਲੀ ਵੇਅਰ ਅਬਾਊਟਸ ਦਾ ਕੋਈ ਪਤਾ ਨਹੀਂ ਲਗਾਇਆ ਜਾਂਦਾ, ਕਿਸੇ ਮਹਿਕਮੇ ਵੱਲੋਂ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ।
2011 ਦੀ ਜਿਹੜੀ ਮਰਦਮਸ਼ੁਮਾਰੀ ਹੋਈ ਸੀ, ਉਹਦੇ ਅਨੁਸਾਰ ਆਪਣੇ ਪੰਜਾਬ ਦੇ ਵਿੱਚ 25 ਤੋਂ 30 ਲੱਖ ਪ੍ਰਵਾਸੀ ਸੀ। ਉਸ ਤੋਂ ਬਾਅਦ ਹੁਣ 14 ਵਰ੍ਹੇ ਲੰਘ ਚੁੱਕੇ ਆ ਤੇ ਜਿਹੜਾ ਅਨੁਮਾਨ ਲੋਕਾਂ ਦਾ ਲਗਾਇਆ ਜਾ ਰਿਹਾ ਕਿ ਸ਼ਾਇਦ ਇਸ ਸਮੇਂ 70 ਤੋਂ 80 ਲੱਖ ਪ੍ਰਵਾਸੀ ਜਿਹੜਾ ਉਹ ਲੁਧਿਆਣਾ ਜਾਂ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਰਹਿ ਰਿਹਾ ਤੇ ਐਡੇ ਵਿਆਪਕ ਪ੍ਰਵਾਸ ਕਿਤੇ ਨਾ ਕਿਤੇ ਸਥਾਨਕ ਲੋਕਾਂ ਲਈ ਖਤਰਾ ਹੈ।
ਬਿਲਕੁਲ ਹੋ ਰਿਹਾ ਜੀ ਖਤਰਾ। ਪਹਿਲੀ ਗੱਲ ਤਾਂ ਆਇਡੈਂਟੀਟੀ, ਜ਼ਿਆਦਾਤਰ ਜਿਹੜਾ ਪ੍ਰਵਾਸੀ ਵਰਗ ਹੈ, ਉਹਨਾਂ ਦੀ ਆਇਡੈਂਟੀਟੀ ਦਾ ਨਹੀਂ ਪਤਾ ਕਿ ਪਿੱਛੋਂ ਕਿੰਨਾ ਕ੍ਰਾਈਮ ਕਰਕੇ ਆਇਆ ਹੋਇਆ ਬੰਦਾ ਹੈ, ਕਿਹੜਾ ਸ਼ਰੀਫ ਹੈ, ਕਿਹੜਾ ਕ੍ਰਿਮੀਨਲ ਹੈ। ਉਹਦੀ ਪ੍ਰਵਿਰਤੀ ਉਹੀ ਰਹਿਣੀ ਹੈ ਜਿਹੜੀ ਪ੍ਰਵਿਰਤੀ ਉਹਦੇ ਆਪਦੇ ਜਿਹੜਾ ਪਿਤਰੀ ਰਾਜ ਸੀਗਾ, ਉਹਦੇ ਵਿੱਚ ਜੇ ਉਹ ਕ੍ਰਿਮੀਨਲ ਰਿਹਾ ਹੋਇਆ ਹੈ, ਤਾਂ ਉਹਦੀ ਪ੍ਰਵਿਰਤੀ ਪੰਜਾਬ ਦੇ ਵਿੱਚ ਆ ਕੇ ਵੀ ਕ੍ਰਿਮੀਨਲ ਹੀ ਰਹਿਣਾ ਹੈ। ਇਹਦੇ ਬਾਰੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਔਰ ਸਾਡੇ ਲੋਕ ਨੁਮਾਇੰਦਿਆਂ ਨੂੰ ਵੀ ਸੋਚਣਾ ਚਾਹੀਦਾ ਹੈ ਔਰ ਹਰ ਇੱਕ ਚੀਜ਼ ਕੰਟਰੋਲ ਦੇ ਵਿੱਚ ਹੋਣੀ ਚਾਹੀਦੀ ਹੁੰਦੀ ਹੈ, ਚਾਹੇ ਉਹ ਪ੍ਰਵਾਸ ਹੈ, ਚਾਹੇ ਕੋਈ ਹੋਰ ਵੀ ਵਿਸ਼ਾ ਹੈਗਾ। ਜੇਕਰ ਬਿਨਾਂ ਕੰਟਰੋਲ ਤੋਂ ਕੁਝ ਵੀ ਹੁੰਦਾ ਹੈ ਤਾਂ ਉਹਦਾ ਨੁਕਸਾਨ ਹੀ ਨੁਕਸਾਨ ਹੁੰਦਾ ਹੈ। ਹਰ ਇੱਕ ਚੀਜ਼ ਇੱਕ ਰੈਗੂਲੇਸ਼ਨ ਬਣਨੇ ਚਾਹੀਦੇ ਨੇ, ਉਹਦੇ ਮੁਤਾਬਕ ਸਿਸਟਮ ਚੱਲਣਾ ਚਾਹੀਦਾ ਹੈ।
ਜਦੋਂ ਵੀ ਕਿਤੇ ਸਰਕਾਰੀ ਨੁਮਾਇੰਦਿਆਂ ਨੂੰ ਜਾਂ ਹੋਰ ਜਿਹੜੇ ਬੁੱਧੀਜੀਵੀ ਵਰਗ ਆ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰੀਦੀ ਹੈ ਇਸ ਪ੍ਰਵਾਸ ਦੇ ਬਾਰੇ, ਤਾਂ ਉਹਨਾਂ ਦਾ ਰਟਿਆ ਰਟਾਇਆ ਇੱਕੋ ਜਵਾਬ ਹੁੰਦਾ ਕਿ ਸੰਵਿਧਾਨ ਦੀ ਧਾਰਾ 19 ਸਾਰਿਆਂ ਨੂੰ ਇਹ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਰਹਿਣ ਦਾ ਹੱਕ ਦਿੰਦੀ ਹੈ।
ਤਾਂ ਫਿਰ ਉਹਨਾਂ ਲੋਕ ਨੁਮਾਇੰਦਿਆਂ ਨੂੰ ਆਪਾਂ ਇਹ ਗੱਲ ਪੁੱਛੀਏ ਕਿ ਹਿਮਾਚਲ ਦੇ ਵਿੱਚ ਜ਼ਮੀਨ ਲੈ ਕੇ ਦਿਖਾ ਬਾਈ, ਰਾਜਸਥਾਨ ਦੇ ਵਿੱਚ ਜ਼ਮੀਨ ਲੈ ਕੇ ਦਿਖਾ। ਤਾਂ ਆਪਦੀ ਨਲਾਇਕੀ ਲੋਕ ਨੁਮਾਇੰਦੇ ਸੰਵਿਧਾਨ ਦੀ ਆੜ ਦੇ ਵਿੱਚ ਆਪਦੀ ਨਲਾਇਕੀ ਛੁਪਾਉਣਾ ਚਾਹੁੰਦੇ ਨੇ। ਇਹ ਪ੍ਰਵਾਸ ਪਹਿਲਾਂ ਸੀਗਾ ਅਸਥਾਈ। ਅੱਜ ਤੋਂ 3 ਦਹਾਕੇ ਪਹਿਲਾਂ ਤੱਕ ਪ੍ਰਵਾਸੀ ਆਉਂਦੇ ਸੀਗੇ, ਝੋਨਾ ਲਾਉਣ ਲਈ ਆਉਂਦੇ ਸੀਗੇ, ਚਲੇ ਜਾਂਦੇ ਸੀਗੇ ਕੁਝ ਸਮੇਂ ਬਾਅਦ।
ਸੀਜ਼ਨਲ ਲੇਬਰ ਜਿਹਨੂੰ ਆਪਾਂ ਕਹਿੰਦੇ।
ਸੀਜ਼ਨਲ ਲੇਬਰ ਆਉਂਦੀ ਸੀ। ਹੌਲੀ ਹੌਲੀ ਜਦੋਂ 90 ਦੇ ਦਹਾਕੇ ਤੋਂ ਬਾਅਦ ਇਹ ਪ੍ਰਵਾਸ ਇਸ ਤਰ੍ਹਾਂ ਹੋ ਗਿਆ ਕਿ ਫੈਕਟਰੀਆਂ ਦੇ ਵਿੱਚ ਲੇਬਰ, ਇੰਡਸਟਰੀਅਲਾਈਜੇਸ਼ਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੀ ਹੋਈ, ਤਾਂ ਲੇਬਰ ਇੱਥੇ ਪੱਕੇ ਟਿਕਾਣੇ ਬਣਾ ਕੇ ਰਹਿਣ ਲੱਗ ਗਈ। ਹੁਣ ਇਹ ਹਾਲਾਤ ਨੇ ਕਿ ਸਾਡੀ ਜਿੰਨੀ ਆਬਾਦੀ ਹੈ, ਸਾਨੂੰ ਖਤਰਾ ਪੈ ਗਿਆ ਕਿ ਜੇਕਰ ਸਾਡੀ ਆਬਾਦੀ ਦੇ ਬਰਾਬਰ ਇੱਕ ਆਬਾਦੀ ਖੜ੍ਹੀ ਹੋ ਜਾਂਦੀ ਹੈ ਤਾਂ ਕੱਲ੍ਹ ਨੂੰ ਪੋਲੀਟੀਕਲ ਸਿਨੈਰੀਓ ਵੀ ਚੇਂਜ ਹੋਊਗਾ। ਹੁਣ ਨੁਮਾਇੰਦਿਆਂ ਨੂੰ ਉਹਨਾਂ ਦੀਆਂ ਵੋਟਾਂ ਦਿਖਦੀਆਂ ਨੇ, ਕਿਤੇ ਉਹ ਵੋਟਾਂ ਨਾਰਾਜ਼ ਹੋ ਕੇ ਕਿਸੇ ਵਿਰੋਧੀ ਪਾਰਟੀ ਦੇ ਨਾਲ ਨਾ ਰਲ ਜਾਣ। ਕੋਈ ਵੀ ਜਿਹੜਾ ਸਿਆਸੀ ਬੰਦਾ ਹੈ, ਉਹ ਆਪਣੀ ਰਾਏ ਸਪਸ਼ਟ ਤੌਰ ਤੇ ਜ਼ਾਹਰ ਨਹੀਂ ਕਰ ਰਿਹਾ, ਕਿਉਂਕਿ ਉਹਨੂੰ ਡਰ ਹੈ ਕਿ ਹਰ ਇੱਕ ਪਾਰਟੀ ਨੂੰ, ਹਰ ਇੱਕ ਸਿਆਸੀ ਬੰਦੇ ਨੂੰ, ਕੇਵਲ ਸੁਖਪਾਲ ਸਿੰਘ ਖਹਿਰਾ ਨਿਰਸਵਾਰਥ ਹੋ ਕੇ ਆਪਦੇ ਏਰੀਏ ਚੋਂ ਨੁਮਾਇੰਦਾ ਹੋਣ ਦੇ ਹੱਕ ਅਦਾ ਕਰਦੇ ਹੋਏ ਵਿਧਾਨ ਸਭਾ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਸੀਗਾ, ਪਰ 2 ਸਾਲ, 2.5 ਸਾਲ ਹੋ ਚੱਲੇ ਨੇ ਉਹ ਬਿੱਲ ਪੇਸ਼ ਹੋਏ ਨੂੰ। ਉਹਦੇ ਵਿੱਚ ਇਹੀ ਕਿਹਾ ਗਿਆ ਸੀ ਕਿ ਇਹਨੂੰ ਪ੍ਰਵਾਸ ਦੇ ਲਈ ਇੱਕ ਰੈਗੂਲੇਸ਼ਨਸ ਬਣਨੇ ਚਾਹੀਦੇ ਨੇ। ਉਹਦੇ ਵਿੱਚ ਨਾ ਪ੍ਰਵਾਸ ਦਾ ਵਿਰੋਧ ਕੀਤਾ ਗਿਆ ਸੀਗਾ, ਨਾ ਪ੍ਰਵਾਸੀ ਦਾ ਵਿਰੋਧ ਕੀਤਾ ਗਿਆ ਸੀਗਾ। ਪਰ ਹਰ ਇੱਕ ਸਮਾਜ ਦੇ ਵਿੱਚ ਹਰ ਇੱਕ ਵਰਤਾਰੇ ਨੂੰ ਇੱਕ ਰੈਗੂਲੇਸ਼ਨਸ ਤਾਂ ਚਾਹੀਦੇ ਨੇ।
ਕੰਟਰੋਲ ਵੇ ਨਾਲ ਹਰ ਇੱਕ ਗੱਲ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਵੀ ਗੱਲ ਕਰਦੇ ਹਾਂ, ਜੇਕਰ ਪਿਛਲੀ ਪਛਾਣ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ ਤਾਂ ਬੰਦਾ ਇੱਥੋਂ ਕ੍ਰਾਈਮ ਕਰਦਾ ਹੈ, ਦੂਸਰੇ ਸ਼ਹਿਰ ਦੇ ਵਿੱਚ ਚਲਿਆ ਜਾਂਦਾ ਹੈ ਜਾਂ ਆਪਦੇ ਪਿੱਛੇ ਰਾਜ ਦੇ ਵਿੱਚ ਚਲਿਆ ਜਾਂਦਾ ਹੈ, ਤਾਂ ਕਿਸੇ ਕੋਲ ਕੋਈ ਰਿਕਾਰਡ ਨਹੀਂ ਹੁੰਦਾ ਕਿ ਉਹ ਪ੍ਰਵਾਸੀ ਕੌਣ ਸੀਗਾ, ਉਹਦਾ ਜਨਮ ਕਿੱਥੋਂ ਦਾ ਸੀਗਾ ਔਰ ਉਹ ਹੁਣ ਕਿੱਧਰ ਨੂੰ ਚਲਾ ਗਿਆ।
ਜਿਵੇਂ ਹੁਣ ਆਪਾਂ ਰੇਲਵੇ ਸਟੇਸ਼ਨ ਦੇ ਬਾਹਰ ਹੀ ਖੜੇ, ਇੱਥੋਂ ਵੀ ਦੇਖ ਰਹੇ ਆ ਬੰਦੇ ਬੇਰੋਕ ਟੋਕ ਨਿਕਲ ਰਹੇ ਆ। ਕੀ ਇੱਕ ਹੋਣਾ ਨਹੀਂ ਚਾਹੀਦਾ ਵੀ ਉਹਨੂੰ ਪੁੱਛਿਆ ਜਾਵੇ ਕਿੱਥੋਂ ਆਇਆ, ਕਿੱਥੇ ਚੱਲਿਆ, ਕਿਹਨੇ ਬੁਲਾਇਆ, ਕੀ ਜਾ?
ਹਰ ਇੱਕ ਦਾ ਆਧਾਰ ਕਾਰਡ ਦੀ ਵੈਰੀਫਿਕੇਸ਼ਨ ਤਾਂ ਹੋਣੀ ਚਾਹੀਦੀ ਹੈ ਨਾ, ਕਿ ਲੁਧਿਆਣੇ ਦੇ ਵਿੱਚ ਜਿੰਨੇ ਪ੍ਰਵਾਸੀ ਹੈਗੇ ਨੇ, 50-60% ਪ੍ਰਵਾਸੀ ਇਸ ਤਰ੍ਹਾਂ ਦਾ ਹੈਗਾ ਜਿਨ੍ਹਾਂ ਦੇ ਕੋਲ ਆਧਾਰ ਕਾਰਡ ਵੀ ਨਹੀਂ ਮੰਗੇ ਤੇ ਲੱਭਦੇ। ਔਰ ਜੇਕਰ 10% ਵੀ ਇਦਾਂ ਦੇ ਨਿਕਲੇ ਆਉਂਦੇ ਨੇ ਕਿ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹਜੇ ਤੱਕ ਬਣਵਾਏ ਹੋਏ, ਤਾਂ ਉਹਨਾਂ ਕੋਲ ਆਧਾਰ ਕਾਰਡ ਆਪਣੇ ਜਿਹੜਾ ਪਿੱਤਰੀ ਜ਼ਿਲ੍ਹਾ ਜਾਂ ਪਿੱਤਰੀ ਰਾਜ ਹੈਗਾ ਉੱਥੇ ਦੇ ਬਣਵਾਏ ਹੋਣਗੇ, ਔਰ ਇੱਥੇ ਉਹ ਸ਼ੋਅ ਨਹੀਂ ਕਰਦੇ ਕਿਉਂਕਿ ਉਹ ਆਪਦੀ ਆਇਡੈਂਟੀਟੀ ਨਹੀਂ ਦੱਸਣਾ ਚਾਹੁੰਦੇ ਕਿ ਸਾਡਾ ਪਿੱਛਾ ਕਿੱਥੇ ਦਾ, ਔਰ ਉਹ ਲਾਅ ਐਂਡ ਆਰਡਰ ਵਾਸਤੇ ਖਤਰਾ ਸਾਬਤ ਹੈਗੇ ਨੇ। ਔਰ ਇਹ ਆਇਡੈਂਟੀਟੀ, ਚਾਹੇ ਉਹ ਪੰਜਾਬੀ ਬੰਦਾ ਚਾਹੇ ਪ੍ਰਵਾਸੀ ਹੈ, ਹਰ ਇੱਕ ਦੀ ਆਇਡੈਂਟੀਟੀ ਗਵਰਨਮੈਂਟ ਕੋਲ ਰਿਕਾਰਡ ਹੋਣਾ ਚਾਹੀਦਾ, ਜਿਹੜਾ ਕਿ ਪ੍ਰਵਾਸ ਦੇ ਮੁੱਦੇ ਦੇ ਉੱਤੇ ਨਹੀਂ ਹੈਗਾ।
ਜਿਵੇਂ ਆਪਣੇ ਇੱਕ ਲੋਕਾਂ ਦਾ ਸੁਭਾਅ ਬਣ ਚੁੱਕਿਆ, ਆਪਣੀ ਕਿਸੇ ਗਲਤੀ ਨੂੰ ਲੁਕਾਉਣ ਦੇ ਲਈ ਉਸ ਤੋਂ ਵੀ ਹੇਠਲੇ ਦਰਜੇ ਦੀ ਉਦਾਹਰਨ ਦੇ ਕੇ ਉਹਨੂੰ ਡਿਫੈਂਡ ਕੀਤਾ ਜਾਂਦਾ। ਐਵੇਂ ਕੁਝ ਲੋਕ ਜਦੋਂ ਆਪਣੇ ਪ੍ਰਵਾਸੀਆਂ ਦਾ ਵਿਰੋਧ ਕੀਤਾ ਜਾਂਦਾ ਤਾਂ ਉਹ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਵਿਦੇਸ਼ ਗਏ ਉਹਨਾਂ ਦੀ ਉਦਾਹਰਨ ਲੈ ਕੇ ਬਹਿ ਜਾਂਦੇ ਆ।
ਇਹ ਹੁਣ ਸੜਕ ਦੇ ਉੱਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਚਾਹੇ ਉਹ ਕੋਈ ਵੀ ਬੰਦਾ ਲਗਾਉਂਦਾ ਹੈ, ਉਹ ਹੈ ਤਾਂ ਸੜਕ ਦੇ ਉੱਤੇ ਨਜਾਇਜ਼ ਕਬਜ਼ਾ। ਉਹਨੂੰ ਜੇ ਕੋਈ ਵਿਰੋਧ ਕਰਦਾ ਹੈ ਕਿ ਹਾਂ ਵੀ ਰੋਡ ਦੇ ਉੱਤੇ ਰੇਹੜੀ ਕਿਉਂ ਲੱਗੀ ਹੋਈ ਹੈ, ਤਾਂ ਉਹਨੂੰ ਇਹ ਇੱਕ ਨੈਰੇਟਿਵ ਖੜਾ ਕੀਤਾ ਜਾਂਦਾ ਕਿ ਇਹ ਪ੍ਰਵਾਸੀਆਂ ਦਾ ਵਿਰੋਧ ਕੀਤਾ ਜਾ ਰਿਹਾ। ਪ੍ਰਵਾਸੀਆਂ ਦਾ ਵਿਰੋਧ ਦੀ ਬਜਾਏ ਉਹ ਅਸੀਂ ਗਲਤ ਗੱਲ ਨੂੰ ਦਾ ਵਿਰੋਧ ਕਰੀਏ, ਨਾ ਕਿ ਇੱਕੋ ਸਾਰਿਆਂ ਨੂੰ ਇੱਕੋ ਰੱਸੇ ਵੀ ਨਹੀਂ ਵਰਤ ਲੈਂਦੇ, ਪਰ ਜਿਹੜੀ ਗਲਤ ਗੱਲ ਹੋ ਰਹੀ ਹੈ ਉਹਨੂੰ ਵਿਰੋਧ ਕਰਨਾ ਹੀ ਬਣਦਾ।
ਕੀ ਇਸ ਪ੍ਰਵਾਸ ਦੀ ਤੁਲਨਾ ਜਿਹੜੇ ਪੰਜਾਬੀ ਵਿਦੇਸ਼ਾਂ 'ਚ ਬੈਠੇ ਉਹਨਾਂ ਨਾਲ ਕੀਤੀ ਜਾਇਜ਼ ਆ?
ਬਿਲਕੁਲ ਨਹੀਂ ਕੀਤੀ ਜਾ ਸਕਦੀ। ਸਾਡੇ ਜਿਹੜੇ ਬੱਚੇ ਜਾਂਦੇ ਨੇ ਉਹ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ, ਪੁਲਿਸ ਵੈਰੀਫਿਕੇਸ਼ਨਾਂ ਹੋ ਕੇ ਔਰ ਪਾਸਪੋਰਟ ਬਣ ਕੇ ਫਿਰ ਜਾ ਕੇ ਉਹਨਾਂ ਦੇ ਦੇਸ਼ਾਂ ਦੇ ਰੂਲਾਂ ਮੁਤਾਬਕ ਰਹਿਣਾ ਪੈਂਦਾ। ਉਹ ਉੱਥੇ ਜਾ ਕੇ ਪੰਜਾਬੀ ਬੱਚਾ ਇਹ ਨਹੀਂ ਕਹਿ ਸਕਦਾ ਕਿ ਮੈਂ ਆਪਦੇ ਮੁਤਾਬਕ ਰਹੂੰਗਾ, ਉੱਥੇ ਸੱਭਿਆਚਾਰ ਦੇ ਮੁਤਾਬਕ ਰਹਿਣਾ ਪਊਗਾ। ਇਹ ਸਾਡੇ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ, ਉਹ ਜਿਹੜਾ ਦਿੱਲੀ ਤੋਂ ਉਰੇ ਸੱਭਿਆਚਾਰ ਹੈ ਉਹ ਅਲੱਗ ਹੈ, ਜਿਹੜਾ ਦਿੱਲੀ ਤੋਂ ਪਰਲੇ ਪਾਸੇ ਦਾ ਸੱਭਿਆਚਾਰ ਹੈ ਉਹ ਅਲੱਗ ਹੈ। ਸਾਡੇ ਸੱਭਿਆਚਾਰ ਨੂੰ ਵੀ ਸੱਟ ਵੱਜ ਰਹੀ ਹੈ। ਔਰ ਇਹ ਗੱਲ ਸਾਡੇ ਨੁਮਾਇੰਦਿਆਂ ਨੂੰ ਦੇਖਣੀ ਪਊਗੀ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਉਹ ਖੜ੍ਹੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਜਿਸ ਟਾਈਮ ਪ੍ਰਵਾਸੀਆਂ ਦੀਆਂ ਵੋਟਾਂ ਵੱਧ ਗਈਆਂ, ਹਜੇ ਤਾਂ ਡਿਸਾਈਡਿੰਗ ਫੈਕਟਰ ਹੈ, ਜਦੋਂ ਉਹ ਵੋਟ ਆਪਦੇ ਨੁਮਾਇੰਦੇ ਖੜ੍ਹੇ ਕਰਨ ਲੱਗ ਗਈ, ਤੁਹਾਡੀਆਂ ਸੀਟਾਂ ਵੀ ਨਹੀਂ ਤੁਹਾਡੇ ਕੋਲੇ ਰਹਿਣੀਆਂ।
ਬਿਲਕੁਲ ਜੀ, ਇਹਦੇ ਵਿੱਚੋਂ ਇੱਕ ਫੈਕਟ ਹੋਰ ਨਿਕਲ ਕੇ ਸਾਹਮਣੇ ਆਉਂਦਾ, ਜਿਵੇਂ ਪਹਿਲਾਂ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀ, ਪਿੰਡ ਦੀਆਂ ਪੰਚਾਇਤਾਂ ਨੇ ਉਹਦੇ ਵਿਰੁੱਧ ਮਤੇ ਪਾ ਤੇ, ਲੇਕਿਨ ਜਿਹੜੇ ਪਿੰਡਾਂ 'ਚ ਪ੍ਰਵਾਸੀ ਸਰਪੰਚ ਹੋਣਗੇ ਉਹ ਤਾਂ ਜ਼ਮੀਨਾਂ ਸਰਕਾਰ ਨੂੰ ਦੇ ਦੇਗਾ, ਪੰਜਾਬ ਦੇ ਹੱਥ ਵੱਢੇ ਗਏ।
ਜੀ। ਬਿਲਕੁਲ ਜੀ, ਉਹਨਾਂ ਨੂੰ ਪੰਜਾਬ ਦੇ ਸੱਭਿਆਚਾਰ ਬਾਰੇ ਪਤਾ ਹੀ ਨਹੀਂ, ਚਾਹੇ ਉਹ ਸਰਪੰਚ ਹੋਵੇ, ਚਾਹੇ MC ਹੋਵੇ, ਚਾਹੇ MC ਤਾਂ ਬਣਨ ਲੱਗ ਗਏ, ਸਰਪੰਚ ਵੀ ਬਣਨ ਲੱਗ ਗਏ। ਉਹ ਦਿਨ ਦੂਰ ਨਹੀਂ ਕਿ ਜਦੋਂ MLA ਵੀ ਬਣਨਗੇ ਔਰ ਜਦੋਂ ਮੈਜੋਰਟੀ ਆਫ MLAs ਪ੍ਰਵਾਸੀ ਬਣ ਗਏ ਤਾਂ ਮੁੱਖ ਮੰਤਰੀ ਵੀ ਬਣੂਗਾ। ਸਾਨੂੰ ਉਹ ਗੱਲਾਂ ਸਾਫ਼ ਦਿਖ ਰਹੀਆਂ ਨੇ, ਸਾਡੇ ਨੁਮਾਇੰਦਿਆਂ ਨੂੰ ਨਹੀਂ ਸਾਫ਼ ਦਿਖ ਰਹੀਆਂ। ਉਹ ਇਹ ਸੋਚਦੇ ਨੇ ਕਿ ਪ੍ਰਵਾਸੀ ਵੋਟ ਮੈਨੂੰ ਹੀ ਪਊਗੀ ਔਰ ਉਹਨਾਂ ਵੋਟਾਂ ਦੇ ਲਾਲਚ ਦੇ ਵਿੱਚ ਉਹ ਗਲਤ ਵਰਤਾਰੇ ਦਾ ਵਿਰੋਧ ਨਹੀਂ ਕਰ ਰਹੇ। ਅਸੀਂ ਪ੍ਰਵਾਸੀ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਅਨਕੰਟਰੋਲਡ ਪ੍ਰਵਾਸ ਦੇ ਨਾਲ ਜਿਹੜੇ ਸਾਡੇ ਹੱਕ ਦੱਬੇ ਜਾ ਰਹੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪੋਲੀਟੀਕਲ ਹੱਕ ਵੀ ਦੱਬੇ ਜਾਣਗੇ ਔਰ ਸਾਡਾ ਸੱਭਿਆਚਾਰ ਨੂੰ ਨੁਕਸਾਨ ਹੋਏਗਾ, ਹੋ ਵੀ ਰਿਹਾ ਹੈ। ਔਰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਸੱਭਿਆਚਾਰ ਬਿਲਕੁਲ ਤਹਿਸ ਨਹਿਸ ਹੋ ਜਾਊਗਾ, ਅਸੀਂ ਉਸ ਚੀਜ਼ ਦਾ ਵਿਰੋਧ ਕਰ ਰਹੇ ਹਾਂ।
ਧੰਨਵਾਦ ਖਹਿਰਾ ਸਾਹਿਬ, ਤੁਸੀਂ ਸਾਡੇ ਦੇਖਣ ਵਾਲਿਆਂ ਨੂੰ ਵੀ ਇਹ ਕੀਮਤੀ ਜਾਣਕਾਰੀ ਪਹੁੰਚਾਈ, ਕਿਉਂਕਿ ਹਰ ਇੱਕ ਮੁੱਦੇ ਦੇ ਉੱਪਰ ਦੋ ਧੜੇ ਬਣ ਕੇ ਆਪਸ ਵਿੱਚ ਹੀ ਬਹਿਸਣਾ ਸਾਡੇ ਪੰਜਾਬੀਆਂ ਦਾ ਸੁਭਾਅ ਬਣ ਚੁੱਕਾ। ਜਦੋਂ ਤੱਕ ਅਸੀਂ ਸਾਂਝੇ ਮੁੱਦਿਆਂ ਤੇ ਖੁਦ ਹੀ ਇੱਕ ਮਤ ਨਹੀਂ ਹੁੰਦੇ, ਅਸੀਂ ਸਰਕਾਰਾਂ ਤੋਂ ਜਾਂ ਹੋਰ ਕਿਸੇ ਤੋਂ ਕੋਈ ਉਮੀਦ ਨਹੀਂ ਕਰ ਸਕਦੇ।
ਅਸੀਂ ਨਾ ਡਿਸਕਸ਼ਨ ਨੂੰ ਖਤਮ ਕਰਕੇ ਮੈਂ ਜਿਹੜੀ ਗੱਲ ਜਿਹੜੇ ਧੜੇ ਦੇ ਵਿੱਚ ਆ, ਜੋ ਮੇਰਾ ਧੜਾ ਜੋ ਗੱਲ ਕਹਿੰਦਾ ਹੈ ਜਾਂ ਜੋ ਮੈਂ ਗੱਲ ਕਹਿਣਾ ਉਹੀ ਗੱਲ ਸਹੀ ਹੈ, ਇਸ ਗੱਲ ਦੇ ਉੱਤੇ ਆ ਗਏ ਆ। ਵਿਚਾਰ ਗੋਸ਼ਟੀਆਂ, ਵਿਚਾਰ ਚਰਚਾ ਵਾਲਾ ਕੰਮ ਖਤਮ ਕਰ ਦਿੱਤਾ ਹੈ ਪੰਜਾਬ ਦੇ ਵਿੱਚੋਂ। ਇਸੇ ਕਰਕੇ ਅਸੀਂ ਆਪਦੇ ਵਾਲਾ ਨੈਰੇਟਿਵ ਦੂਸਰੇ ਦੇ ਉੱਤੇ ਥੋਪਣਾ ਚਾਹੁੰਦੇ ਹਾਂ, ਚਾਹੇ ਉਹ ਕਿਹੜੀ ਵੀ ਧਿਰ ਹੋਵੇ। ਇਹ ਜੇ ਦੋ ਧਿਰਾਂ ਬਣਾਵਾਂਗੇ ਉਸ ਮੁੱਦੇ ਦਾ ਹੱਲ ਨਹੀਂ ਹੋਊਗਾ, ਉਹਦਾ ਨੈਰੇਟਿਵ ਨੁਕਸਾਨ ਹੀ ਨੁਕਸਾਨ ਜਾਏਗਾ ਪੰਜਾਬ ਦਾ।
ਧੰਨਵਾਦ ਖਹਿਰਾ ਸਾਹਿਬ, ਇੰਨਾ ਸਮਾਂ ਕੱਢਿਆ ਤੁਸੀਂ। ਸੋ ਦਰਸ਼ਕੋ, ਇਹ ਸਨ ਪਬਲਿਕ ਐਕਸ਼ਨ ਕਮੇਟੀ ਤੋਂ ਕੁਲਦੀਪ ਸਿੰਘ ਖਹਿਰਾ ਜੀ। ਉਹਨਾਂ ਨੇ ਆਪਣੇ ਵਿਚਾਰ ਰੱਖੇ ਕਿ ਕਿਵੇਂ ਪੰਜਾਬ ਦਾ ਡੈਮੋਗ੍ਰਾਫੀ ਬਦਲਣ ਦੇ ਲਈ ਇਹ ਪ੍ਰਵਾਸੀ ਜਿਹੜੇ ਆ, ਇਹਨਾਂ ਨੂੰ ਇੱਕ ਹਥਿਆਰ ਵਜੋਂ ਵਰਤਿਆ ਜਾ ਰਿਹਾ, ਜੋ ਕਿ ਪੰਜਾਬ ਦੇ ਆਉਣ ਵਾਲੇ ਭਵਿੱਖ ਸੱਭਿਆਚਾਰ ਦੇ ਲਈ ਇੱਕ ਬੇਹੱਦ ਖਤਰਾ ਪੈਦਾ ਹੋ ਸਕਦਾ ਹੈ। ਸਾਡੀ ਅੱਜ ਦੀ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਆਪਣੇ ਕੀਮਤੀ ਸੁਝਾਅ ਸਾਨੂੰ ਕਮੈਂਟ ਬਾਕਸ ਦੇ ਜ਼ਰੂਰ ਦਿਓ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।